ਹਾਂਜੀ, ਕੀ ਹਾਲ ਚਾਲ ਨੇ ਸਾਰੇ ਮਿੱਤਰਾਂ ਦੇ? ਹੋਰ ਠੀਕ ਠਾਕ ਹੋ ਬਾਬਿਓ? ਸਭ ਰਾਜੀ ਖੁਸ਼ੀ ਹੋ? ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਲਾਈਟ ਕਰਤੀ 8 ਘੰਟੇ, ਹੁਣ 10 ਘੰਟੇ ਕਰਤੀ ਹੁਣ ਤਾਂ। ਹੁਣ ਆਊਗਾ ਨਜ਼ਾਰਾ ਕਣਕ ਭਰਨ ਦਾ। ਚਲੋ ਜੀ, ਚਲਾ ਦਈਏ ਮੋਟਰ, ਮਿਲਦੇ ਆ ਤੁਹਾਨੂੰ ਫੇਰ। ਦੇਖੋ ਵਿਊ ਕਿੰਨਾ ਵਧੀਆ, ਧੁੰਦ ਪਈ ਹੋਈ, ਕਿੰਨਾ ਸੋਹਣਾ ਵਿਊ ਆ ਰਿਹਾ। ਦੇਖੋ, ਆਪਣੇ ਘਰ ਆ ਗਏ, ਇੱਧਰ ਆਲੂ ਘਰ ਆ। ਵਿਊ ਦੇਖੋ ਕਿੰਨਾ ਸੋਹਣਾ, ਮੋਟਰ ਤੇ ਆ ਕੇ ਜੀ ਲੱਗਦਾ। ਦੇਖੋ ਜੀ, ਪਾਤਸ਼ਾਹ ਵਾਹਿਗੁਰੂ, ਕਿੰਨਾ ਸੋਹਣਾ ਵਿਊ ਆ। ਦੇਖੋ, ਨਜ਼ਾਰਾ ਬੰਨ੍ਹਿਆ ਪਿਆ ਨਾ, ਇਹ ਬੜਾ ਮਾਲਕ ਦਾ। ਚਲੋ ਚਲਾ ਦਈਏ ਜੀ ਮੋਟਰ, ਮਿਲਦੇ ਆਂ ਫੇਰ ਤੁਹਾਨੂੰ, ਬਣੇ ਰਹੋ ਨਾਲ। ਹਾਂਜੀ, ਆ ਗਈ ਜੀ ਲਾਈਟ, ਮੋਟਰਾਂ ਚਲਾ ਤੀਆਂ ਆਪਾਂ ਨੇ ਬਾਬਿਓ, ਚੱਕ ਤੇ ਫੱਟੇ। ਸ਼ੁਕਰ ਹੈ ਮਾਲਕ ਦਾ, ਸੁਣ ਲਈ ਬਿਜਲੀ ਵਾਲਿਆਂ ਨੇ ਵੀ, ਕਰਤੀ ਲਾਈਟ 8-10 ਘੰਟੇ। ਹੁਣ ਭਰਨ ਦਾ ਕਣਕ ਸਵਾਦ ਆਊਗਾ। ਲਾਈਟ ਚੱਲੀ ਜਾਵੇ ਬਸ ਟਿਕ ਕੇ, ਫੇਰ ਭਰੂ ਨਜ਼ਾਰੇ ਨਾਲ। ਉਹ 5 ਘੰਟੇ ਚ ਤਾਂ ਨਾ ਕੁਛ ਭਰਦਾ ਸੀ, ਨਾ ਕੁਛ ਕਰਦਾ ਸੀ, ਪੱਟੀ ਮੇਜ਼ ਜਿਹਾ ਕੰਮ ਤੀ। ਹੁਣ ਚੱਲੂ ਵਧੀਆ ਕੰਮ ਜੁਗਾੜ। ਸ਼ੁਕਰ ਹੈ ਮਾਲਕ ਦਾ। ਜਿਹੜਾ ਜੁਗਾੜ ਵਾਹਿਗੁਰੂ ਦਾ। ਹੁਣ ਭਰੂਗੀ। ਯਾਰ ਲਾਈਕ ਲੂਈਕ ਕਰ ਦਿਆ ਕਰੋ, ਆਪਣੇ ਵਲੌਗ ਨੂੰ ਚੱਕ ਦਿਆ ਕਰੋ। ਬਹੁਤ ਘੱਟ ਵੀਰ ਸਬਸਕ੍ਰਾਈਬ ਕਰਦੇ ਨੇ ਯਾਰ, ਫੋਲੋ ਕਰਦੇ ਨੇ। ਚੱਕ ਦਿਆ ਕਰੋ ਯਾਰ, ਐਂ ਕਿਉਂ ਕਰਦੇ ਹੋ, ਕਰ ਲਿਆ ਕਰੋ। ਆਪਾਂ ਨੂੰ ਵੀ ਚਾਰ ਛੱਲੜ ਆਉਣ ਲੱਗ ਜਾਣਗੇ। ਹੋਰ ਮਰਿਆ ਚੱਕ ਦੋ ਫੱਟੇ, ਕਰ ਦੋ ਕਰਾਂ ਕਰੋ ਤੇਰਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊ ਬਾਬਿਓ। ਫੋਲੋ ਕਰਿਆ ਕਰੋ, ਨਾਲੇ ਵਲੌਗ ਦੇਖਿਆ ਕਰੋ ਆਪਣਾ। ਚੱਕ ਦਿਆ ਕਰਾਂਗੇ ਫੱਟੇ। ਦੇਖੋ ਨਿਕਲਦੀਆਂ ਨਾ ਭਾਫਾਂ ਨਾ ਅੱਜ ਤੜਕੇ, ਇਹ ਬੜੀ ਨਜ਼ਾਰਾ ਆਉਂਦਾ। ਸ਼ੁਕਰ ਆ ਮਾਲਕ ਦਾ ਆ ਵੀ।
ਵੀ ਸਾਈਡਿੰਗ ਜੀ ਮਾੜੀ ਜਿਹੀ, ਨੱਕੇ ਤੇ ਨੂੰ ਪਾਣੀ ਡਿੱਗਦਾ, ਦੇਖੋ ਖਾਲ ਤੇ ਨੂੰ ਵੱਟ ਖਰਾਬ ਹੋ ਗਈ। ਹਾਂ ਜੀ, ਹੁਣ ਆਪਾਂ ਆਏ ਤੇ ਦੈੜ ਲੈਣ, ਦੈੜ ਦੀਆਂ ਬੋਰੀਆਂ ਭਰਾਉਂਦੇ ਆ, ਫਿਰ ਲੈ ਕੇ ਚੱਲਦੇ ਆ। ਨਾਲੇ ਤੇਲ ਵੜੇਵਿਆਂ ਦਾ ਭਰਾਉਂਦੇ ਆ। ਉਹ ਦੇਖੋ ਨਿਕਲਣ ਲੱਗ ਪਿਆ। ਵਾਰੀ ਵਾਰੀ ਪਈਆਂ ਫਲਦਾ ਆ, ਵੜੇਵੇਂ ਬਸ ਪਾ ਕੇ ਜਿਹੜਾ ਤੇਲ ਨਿਕਲ ਆਉਂਦਾ ਦੈੜ। ਚਲੋ ਜੀ, ਭਰਾ ਲਈਏ ਥੈਲੇ, ਮਿਲਦੇ ਆ ਤੁਹਾਨੂੰ ਫੇਰ, ਬਣੇ ਰਹੋ ਨਾਲ। ਹਾਂ ਜੀ, ਲਾਈਟ ਚੱਲ ਰਹੀ ਆ। ਹੁਣ ਆਪਾਂ ਧੋਣ ਲੱਗੇ ਸੀਗੇ DAP ਦੇ ਥੈਲੇ ਤੇ ਕਣਕ ਦੀਆਂ ਥੈਲੀਆਂ, ਜਿਹੜਾ ਬੀਜ ਲਿਆਂਦਾ ਸੀ, ਜਿਹੜੀਆਂ ਚੋਂ ਵਿਹਲੀ ਹੋਈਆਂ ਹੋਈਆਂ ਸੀਗੀਆਂ। ਮੈਂ ਧੋ ਦਈਏ ਉਹਨਾਂ ਨੂੰ, ਪਿਛਲੀ ਵਾਰ ਰਹਿ ਤੀ ਗਏ ਆ ਸੀਗੀਆਂ, ਭੁੱਲੇ ਗਏ ਸੀ, ਉੱਕਣੇ ਪਈਆਂ ਰਹੀਆਂ। ਹੁਣ ਮੈਂ ਹੁਣ ਇਹ ਧੁੱਪਾਂ ਪੈਂਦੀਆਂ, ਨਾਲ ਸੁੱਕ ਜਾਣਗੇ, ਨਾਲ ਧੋ ਦਿੰਦੇ ਆ। ਉਹ ਇਹ DAP ਦੇ ਥੈਲੇ ਕੰਮ ਤਾਂ ਖਾਸੇ ਆਉਂਦੇ ਨਹੀਂ, ਚਲੋ ਫਿਰ ਵੀ ਧੋ ਕੇ ਰੱਖ ਲੈਂਦੇ ਆ, ਮਾੜਾ ਮੋਟਾ ਕੰਮ ਦੇ ਦਿੰਦੇ ਨੇ। ਥੋੜ੍ਹੇ ਜਿਹੇ ਰਹਿ ਗਏ ਜੀ, ਪੰਜ ਚਾਰ ਕੁ, ਇਹਨਾਂ ਨੂੰ ਵੀ ਧੋ ਦਈਏ, ਫਿਰ ਮਿਲਦੇ ਆ, ਬਣੇ ਰਹੋ ਨਾਲ ਕੇਰਾਂ। ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ, ਸਾਰੇ ਯਾਰਾਂ ਬੇਲੀਆਂ ਦੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਕੱਲ੍ਹ ਵਾਲਾ ਵਲੌਗ। ਕੱਲ੍ਹ ਥੋੜ੍ਹਾ ਜਿਹਾ ਲਾਈਟ ਤਾਂ ਬਹੁਤ ਵਧੀਆ ਆ ਗਈ ਤੇ 8 ਘੰਟੇ ਚੱਲੀ ਆ ਲਾਈਟ ਤਾਂ, ਫੇਰ ਵੀ ਪਰ ਪਾਣੀ ਜ਼ਿਆਦਾ ਪੈਂਦਾ ਕਰਕੇ ਰਹਿ ਗਿਆ ਤੀ ਕਿਆਰਾ। ਚਲੋ, ਜਿੰਨਾ ਕੁ ਰਹਿ ਗਿਆ ਤੀ ਉਹ ਅੱਜ ਭਰ ਜੂ। ਚੱਲ ਰਹੀ ਆ ਮੋਟਰ। ਸਵੇਰ ਦਾ ਮੈਂ ਭੁੱਲ ਗਿਆ ਤੀ ਬਣਾਉਣਾ ਸਵੇਰੇ ਵਲੌਗ, ਜਾਂ ਮੋਟਰ ਮਾਟਰ ਚਲਾ ਕੇ ਗਿਆ, ਹੁਣ ਯਾਦ ਆ ਗਿਆ ਤੀ। ਹੁਣ ਦੇਖਦੇ ਹਾਂ ਕਿਆਰਾ ਆਪਾਂ ਕੀ ਬਣਦਾ, ਜਾ ਕੇ ਕੱਢ ਲਈਏ ਕਹੀ ਕੋਈ, ਕਿਉਂ ਕੋਲੇ ਆਪਣੇ ਖੱਤਾ ਜਿੰਨਾ ਦਾ ਉਹਨਾਂ ਦਾ ਨੀਵਾਂ, ਉਹਨਾਂ ਦੇ ਕੋਈ ਖੱਡ ਖੁੱਡ ਪੈਣ ਤੋਂ। ਕੱਢ ਲਈਏ ਕਹੀ, ਬਣੇ ਰਹੋ ਨਾਲ। ਉਹਦੇ ਬਾਅਦ ਕਣਕ ਭਰ ਜਵੇ, ਫੇਰ ਆਪਾਂ ਰੇਹ ਪਵਾ ਕੇ ਫੇਰ ਆਪਾਂ ਚੱਲਾਂਗੇ 10 ਦਿਨ ਦੇ, 10 ਦਿਨ ਲੱਗ ਜਾਣ, 8 ਦਿਨ ਲੱਗ ਜਾਣ ਟੂਰ ਤੇ ਘੁੰਮਣ। ਬਸ ਫੇਰ ਆਪਾਂ ਵਿਹਲੇ ਆਂ, ਫੇਰ ਚੱਲਾਂਗੇ ਘੁੰਮਣ। ਫੇਰ ਵਲੌਗ ਤੁਹਾਨੂੰ ਇਦੋਂ ਵੀ ਚੱਕਵੇਂ ਆਉਣਗੇ, ਸਾਰਾ ਦਿਖਾਵਾਂਗੇ। ਚੱਲਾਂਗੇ ਬਰਫ਼ 'ਚ ਨੂੰ ਘੁੰਮਣ।
ਨਾ ਉਹਦਾ ਹੁਣ ਵੀ ਗਿਆ ਤੀ ਮੁੰਡਾ, ਤਾਂ ਹੁਣ ਵੀ ਕਹਿੰਦਾ ਤੀ ਹੁਣ ਆਪਣੇ ਕਣਕ ਭਰ ਰਹੇ ਤੀ। ਮੈਂ ਕਿਹਾ ਵੀ ਕਣਕ ਭਰਦਾ ਮੈਂ, ਕਣਕ ਭਰ ਲੈਣ ਦੇ, ਫੇਰ ਚੱਲਾਂਗੇ ਸਾਰੇ ਜਾਣੇ। ਕਈ ਜਾਣੇ ਚੱਲਾਂਗੇ ਘੁੰਮਣ, ਤੁਹਾਨੂੰ ਵੀ ਦਿਖਾਵਾਂਗੇ ਸਾਰਾ ਨਜ਼ਾਰਾ। ਚਲੋ ਆਇਓ ਦੇਖਦੇ ਹਾਂ ਕਿਆਰਾ ਕਿੰਨਾ ਕੁ ਭਰ ਗਿਆ, ਕਿੰਨਾ ਕੁ ਰਹਿ ਗਿਆ। ਕਿੱਲੇ 'ਚ ਤਾਂ ਪਾਣੀ ਛੇਤੀ ਜਾਂਦਾ ਜਾ ਰਿਹਾ ਸੀ, ਮੈਂ ਦੇਖ ਕੇ ਗਿਆ। ਬਾਕੀ ਗਾਹਾਂ ਨੂੰ ਚਲੋ ਪਤਾ ਲੱਗ ਗਿਆ। ਇਹ ਬਾਬੇ ਪਲਟਾਵਾਂ ਹਲ ਫੇਰਿਆ ਹੋਇਆ ਤੁਹਾਡਾ ਕਦੇ ਵੀ ਪਰਾਲੀ ਦਾ ਹੱਲ ਤਾਂ ਪੱਕਾ, ਪਰਾਲੀ ਨਹੀਂ ਹੁੰਦੀ। ਪਰ ਹੁਣ ਆਪਾਂ ਵੀ ਸੋਚਣਾ, ਮੇਰੇ ਦਿਮਾਗ ਨਹੀਂ ਕੰਮ ਕਰਿਆ, ਦਿਮਾਗ ਨੇ ਸਾਥ ਨਹੀਂ ਦਿੱਤਾ, ਨਾ ਇੰਨਾ ਪਤਾ ਸੀ। ਪਹਿਲੀ ਵਾਰ ਪੰਗਾ ਲਿਆ ਸੀ ਨਾ, ਉਹਦੇ ਕਰਕੇ ਵੀ ਪਾਣੀ ਜ਼ਿਆਦਾ ਪੈਂਦਾ, ਕਿਆਰੇ ਛੋਟੇ ਨਹੀਂ ਪਾਏ, ਨਹੀਂ ਤਾਂ ਕੋਈ ਚੱਕਰ ਹੀ ਨਹੀਂ। ਅੱਗੇ ਆਪਣੇ ਕਿਆਰੇ ਏਡੇ ਏਡੇ ਹੁੰਦੇ ਨੇ, ਉਸ ਹਿਸਾਬ ਨਾਲ ਕਿਆਰੇ ਪਾਤੇ ਬਸ, ਤਾਂ ਕਰਕੇ ਚਲੋ ਕੋਈ ਚੱਕਰ ਨਹੀਂ, ਅਗਲੀ ਵਾਰ ਸਹੀ ਛੋਟੇ ਪਾਇਓ। ਜੇ ਕੋਈ ਵੀ ਪਲਟਾਵਾਂ ਹਲ ਫੇਰਦਾ, ਕਿਆਰੇ ਹਮੇਸ਼ਾ ਛੋਟੇ ਪਾਓ। ਕਣਕ ਬੀਜਣ ਨੂੰ ਪਰਾਲੀ ਦਾ ਹੱਲ ਪੱਕਾ ਹੈ। ਮਲਚਰ ਮਾਰ ਕੇ ਪਲਟਾਵੇਂ ਫੇਰ ਕੇ ਚਾਹੇ ਜ਼ੀਰੋ ਡਰਿਲ ਨਾਲ ਬੀਜ ਦੇਵੇ, ਨਾਰਮਲ ਡਰਿਲ ਨਾਲ ਬੀਜ ਦਿਓ ਕਣਕ। ਚਲੋ ਦੇਖਦੇ ਹਾਂ ਕਿਆਰਾ ਕਿੰਨਾ ਕੁ ਰਹਿ ਗਿਆ, ਮਾੜਾ ਮੋਟਾ ਰਹਿ ਗਿਆ ਉਹ। ਦੇਖੋ ਬਾਬੇ ਕਿ ਵਾਹੀ ਲੰਬੀ ਆ, ਬਸ ਪੈਪ ਦੱਬ ਦੇਣੇ ਨੇ, ਫਿਰ ਕਿੱਲੇ ਕਿੱਲੇ ਦੇ ਕਿਆਰੇ ਪਾਇਆ ਕਰਾਂਗੇ। ਥੋੜ੍ਹਾ ਜਿਹਾ ਰਹਿ ਗਿਆ ਬਸ, ਕੇਰਾਂ ਭਰ ਜੇ, ਆ ਕੇ ਫੇਰ ਕਰਾਂਗੇ ਡੰਗਰਾਂ ਦਾ। ਵਲੌਗ ਨੂੰ ਚੱਕਿਆ ਕਰੋ ਫੱਟੇ, ਪਿਆਰ ਬਹੁਤ ਦੇ ਰਹੇ ਹੋ ਤੁਸੀਂ, ਇਸੇ ਤਰ੍ਹਾਂ ਦਿੰਦੇ ਰਹੋ। ਹੁਣ ਆਪਾਂ YouTube ਤੇ ਵੀ ਬਣਾਵਾਂਗੇ ਚੈਨਲ, ਉਹ ਤੇ ਵੀ ਪਾਇਆ, ਤੁਹਾਨੂੰ ਮੈਂ ਲਿੰਕ ਪਾ ਦੂੰ, ਇਹੀ ਨਾਮ ਤੇ YouTube ਤੇ ਬਣਾਵਾਂਗੇ। ਬਸ ਥੋੜ੍ਹਾ ਜਿਹਾ ਰਹਿ ਗਿਆ। ਹਾਂਜੀ, ਹੁਣ ਆਪਾਂ ਅੱਜ ਦੇ ਵਲੌਗ ਦੀ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਕਿਆਰਾ ਭਰ ਗਿਆ ਆਪਣਾ, ਦੂਜੇ ਨੂੰ ਬੁਲਾਤਾ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਫੋਲੋ ਕਰ ਲਿਓ। ਚੱਕ ਦਿਓ ਫੱਟੇ, ਵਲੌਗ ਆਇਆ ਕਰਨਗੇ। ਮਿਲਦੇ ਹਾਂ ਕੱਲ੍ਹ ਨੂੰ ਫਿਰ।